ਅੱਜ ਆਪਾਂ ਖੜੇ ਆ ਗੋਇੰਦਵਾਲ ਵਾਲੀ ਸੜਕ ਤੇ, ਪਿੰਡ ਬੁਰਜ ਹਰੀ ਸਿੰਘ ਨੂੰ ਜਿਹੜੀ ਜਾਂਦੀ ਆ। ਅੱਜ ਆਪਾਂ ਬੂਟੇ ਲਵਾਏ ਆ ਇਹ ਸੜਕ ਤੇ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਹਰੇਕ ਪਿੰਡ ਦੇ ਵਿੱਚ ਬੂਟੇ ਵੀ ਲੱਗਦੇ ਆ। ਠੀਕ ਹੈ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚਾਚਾ, ਕਿਹੜੇ ਕਿਹੜੇ ਬੂਟੇ ਲਾਉਣੇ ਆਪਾਂ?
ਆਪਣੇ ਕੋਲੇ ਬੂਟੇ ਚਾਰ ਤਰ੍ਹਾਂ ਦੇ ਜੀ।
ਠੀਕ ਆ, ਕਿਹੜੇ ਕਿਹੜੇ?
ਆਂਵਲਾ, ਜਾਮਣ, ਅਮਰੂਦ, ਅੰਬ।
ਠੀਕ ਆ। ਠੀਕ ਆ। ਠੀਕ ਆ।
ਚਾਰ ਤਰ੍ਹਾਂ ਦੇ।
ਪੂਰੀ ਹਰਿਆਈ ਫੈਲਾਉਣੀ ਆ ਤੁਸੀਂ?
ਹਾਂਜੀ ਹਾਂਜੀ।
ਠੀਕ ਆ।
ਸੜਕ ਦਾ ਆਲਾ ਦੁਆਲਾ ਹਰੇਵਾਈ ਕਰ ਦੇਣੀ ਆ।
ਹਰੇਵਾਈ ਕਰ ਦੇਣੀ ਆ।
ਹਾਂਜੀ, ਹਾਂਜੀ।
ਆਹ ਬਹੁਤ ਵਧੀਆ ਗੱਲ ਪਸੰਦ ਆਈ ਤੁਹਾਡੀ। ਮੇੜ ਸਾਹਿਬ, ਸਤਿ ਸ੍ਰੀ ਅਕਾਲ। ਤਿਆਰੀ ਆ ਬੂਟੇ ਲਾਉਣ ਦੀ?
ਹਾਂਜੀ ਹਾਂਜੀ।
ਠੀਕ ਆ, ਕਿਹੜੀ ਸੜਕ ਤੇ ਖੜੇ ਆਪਾਂ?
ਇਹ ਗੋਇੰਦਵਾਲ ਵਾਲੀ।
ਅੱਛਾ, ਠੀਕ ਆ।